ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁਖਦੇਵ ਸਿੰਘ ਨਾਨਕਸਰ ਅਮਨ ਨਗਰ ਪਟਿਆਲਾ ਤੋਂ Guru Nanak Sewa ਸਿਮਰਨ ਫੈਡਰੇਸ਼ਨ ਸੰਸਥਾ ਵੱਲੋਂ ਜੋ ਪਿਛਲੇ 14-15 ਸਾਲਾਂ ਤੋਂ ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਵਿਦਿਆਲਿਆਂ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਇਹ ਸਾਡੇ ਬੱਚੇ ਵਿਦਿਆਲਿਆਂ ਦੇ ਵਿੱਚ ਪੜ੍ਹ ਰਹੇ ਨੇ, ਜਿਨ੍ਹਾਂ ਵਿੱਚੋਂ ਕੱਲ੍ਹ ਇਹ ਦੋ ਬੱਚੇ, ਇੱਕ ਤੁਹਾਡਾ ਨਾਮ ਦੱਸੋ?
ਗੁਰਵਿੰਦਰ।
ਭਾਈ ਗੁਰਵਿੰਦਰ ਸਿੰਘ।
ਹਰਸ਼ਦੀਪ ਸਿੰਘ।
ਭਾਈ ਹਰਸ਼ਦੀਪ ਸਿੰਘ। ਇਹ ਦੋ ਬੱਚੇ ਨਵੇਂ ਆਏ ਨੇ ਸਾਧ ਸੰਗਤ ਜੀ। ਇਹ ਬੱਚੇ ਦਾ ਮਾਂ ਹੈ, ਬਾਪ ਹੈ ਨਹੀਂਗਾ, ਬਾਪ ਦੀ ਡੈਥ ਹੋ ਗਈ ਹੈ ਤੇ ਇਹਦਾ ਬਾਪ ਭੱਠੇ ਤੇ ਮਿਹਨਤ ਕਰਦਾ। ਉਹ ਬੱਚੇ ਨੂੰ ਪੜ੍ਹਾਉਣ ਚੋਂ ਅਸਮਰੱਥ ਹੈ ਤੇ ਇੱਕ ਮਨ ਚ ਵਿੱਚ ਚਾਅ ਹੈ ਉਹਨਾਂ ਦੇ ਵੀ ਬੱਚਾ ਗੁਰਸਿੱਖ ਸਜੇ, ਗੁਰੂ ਘਰ ਦੀ ਸੇਵਾ ਦੇ ਵਿੱਚ ਸ਼ਾਮਲ ਹੋਵੇ। ਸੋ ਨਵੇਂ ਸੈਸ਼ਨ ਦੀ ਪੜ੍ਹਾਈ ਸ਼ੁਰੂ ਹੋਣ ਜਾ ਰਹੀ ਹੈ। ਪਿਛਲੇ ਸੈਸ਼ਨ ਦੀ ਪੇਪਰ ਜਿਹੜੇ ਨੇ ਹੋਏ ਨੇ। ਸੋ ਅਗਲੇ ਸੈਸ਼ਨ ਵਾਸਤੇ ਅਸੀਂ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਇਹਨਾਂ ਬੱਚਿਆਂ ਦੀ ਪੜ੍ਹਾਈ ਵਾਸਤੇ ਸਾਡੀ ਮਦਦ ਕੀਤੀ ਜਾਵੇ ਤੇ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਸੰਗਤ ਨੇ ਬਹੁਤ ਭਰਪੂਰ ਸਹਿਯੋਗ ਦਿੱਤਾ ਸਾਨੂੰ। ਇਹ ਸਾਰੀ ਸਟੇਸ਼ਨਰੀ ਦਾ ਜਿਹੜਾ ਸਮਾਨ ਹੈ, ਬੈਗ, ਪੈਨ, ਕਾਪੀਆਂ, ਸਾਰਾ ਸਮਾਨ ਜਿਹੜਾ ਇਹ ਸੰਗਤ ਨੇ ਪਹੁੰਚਦਾ ਕੀਤਾ ਹੈ। ਜਿਹੜੀਆਂ ਸੰਗਤਾਂ ਨੇ ਇਹ ਸੇਵਾ ਭੇਜੀ ਹੈ, ਗੁਰੂ ਨਿਰੰਕਾਰ ਸੱਚੇ ਪਾਤਸ਼ਾਹ ਸਭ ਨਾਵਾਂ ਨੂੰ ਜਾਣਦੇ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਦਾਸ ਵੱਲੋਂ, ਸੰਸਥਾ ਵੱਲੋਂ। ਔਰ ਹੋਰ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਸੰਪਰਕ ਕੀਤਾ ਜਾਵੇ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ, ਰਹਿਣ ਸਹਿਣ ਹੋਰ ਵੀ ਵਧੀਆ ਬਿਹਤਰ ਬਣਾਇਆ ਜਾਵੇ, ਵਧੀਆ ਬਣਾਇਆ ਜਾਵੇ, ਕਿਉਂਕਿ ਸਾਡੀ ਸੋਚ ਹੈ, ਸਾਡੀ ਚਾਹਤ ਹੈ ਕਿ ਅਸੀਂ ਵੱਧ ਤੋਂ ਵੱਧ ਕੌਮ ਦੇ ਪ੍ਰਚਾਰਕ, ਕੌਮ ਦੇ ਕੀਰਤਨੀਏ, ਰਾਗਾਂ ਦੇ ਵਿੱਚ ਕੀਰਤਨ ਕਰਨ ਵਾਲੇ ਢਾਡੀ ਸਿੰਘ ਔਰ ਕਥਾਵਾਚਕ, ਬਹੁਤ ਵਧੀਆ ਉੱਚ ਕੋਟੀ ਦੇ ਪਾਠੀ ਅਸੀਂ ਤਿਆਰ ਕਰੀਏ। ਸੋ ਇਹ ਸਾਰੀ ਸੇਵਾ ਦੇ ਵਿੱਚ ਬਹੁਤ ਸਹਿਯੋਗ ਸੰਗਤਾਂ ਦਾ ਹੈ, ਇਹਨਾਂ ਪਰਿਵਾਰਾਂ, ਇਹਨਾਂ ਬੱਚਿਆਂ ਦਾ ਹੈ। ਸੋ ਬੱਚਿਆਂ ਨੂੰ ਅਸੀਂ ਵਾਰ ਬੇਨਤੀ ਕਰਦੇ ਰਹਿੰਦੇ ਹਾਂ ਕਿ ਤੁਹਾਡੀ ਮਿਹਨਤ ਨੇ ਸਾਰੇ ਰੰਗ ਲਿਆਉਣੇ ਆ। ਸੋ ਬੜੀ ਕਿਰਪਾ ਦੇ ਨਾਲ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਅੱਗੇ ਵਾਸਤੇ ਹੋਰ ਅਸੀਂ ਚਾਹੁੰਦੇ ਵੀ ਇਹ ਸੰਸਥਾ ਹੋਰ ਵਧੇ ਫੁੱਲੇ ਤੇ ਦਾਇਰਾ ਜਿਹੜਾ ਹੋਰ ਵੱਡਾ ਹੋਵੇ। ਅੱਜ ਬੱਚੇ ਗਿਣਤੀ ਵਿੱਚ ਨੇ, ਇਹ ਬੱਚੇ ਸੈਂਕੜਿਆਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਬੱਚਿਆਂ ਨੂੰ ਇਸ ਪਾਸੇ ਲਾ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।